ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਫਿਰ ਤੋਂ ਤੁਹਾਡੇ ਵਾਸਤੇ ਅਸੀਂ ਹੈਂਡ ਵਰਕ ਦੇ ਸੂਟ ਲੈ ਕੇ ਆਏ ਹਾਂ। ਮੈਂ ਤੁਹਾਨੂੰ ਕਿਹਾ ਸੀਗਾ ਕਿ ਅਸੀਂ ਕਾਟਨ ਤੋਂ ਬਾਅਦ ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਹੈਂਡ ਵਰਕ ਦੇ ਸੂਟ ਤਿਆਰ ਕਰਵਾ ਰਹੇ ਹਾਂ, ਜਿਹੜੇ ਅਸੀਂ ਹੁਣ ਇਹ ਨਵਰਾਤਰਿਆਂ 'ਚ ਪਾ ਰਹੇ ਹਾਂ ਜੀ, ਕਿਉਂਕਿ ਸਭ ਨੂੰ ਇੱਕ ਇੱਦਾਂ ਹੁੰਦਾ ਕਿ ਨਰਾਤਿਆਂ 'ਚ ਖਰੀਦੀ ਹੋਈ ਚੀਜ਼ ਚੰਗੀ ਹੁੰਦੀ ਆ। ਤੇ ਸਾਨੂੰ ਤਾਂ ਖੈਰ ਕੁਛ ਇੰਨਾ ਹੁੰਦਾ ਨਹੀਂ ਹੈ ਕਿ ਜਿੱਦਾਂ ਕਲਾਇੰਟ ਜੁੜਦਾ ਤਾਂ ਉੱਦਾਂ ਹਰ ਇੱਕ ਗੱਲ ਦਾ ਪਤਾ ਲੱਗਦਾ ਰਹਿੰਦਾ ਹੈ ਨਾਲ ਦੀ ਨਾਲ। ਤੁਹਾਡੇ ਵਾਸਤੇ ਅਸੀਂ ਹੈਂਡ ਵਰਕ ਦੇ ਸੂਟ ਲੈ ਕੇ ਆਏ ਹਾਂ। ਤੁਸੀਂ ਸ਼ਾਪਿੰਗ ਕਰਨੀ ਆ ਆਨਲਾਈਨ, ਬਸ ਅਸੀਂ ਜਿਹੜੇ ਇਹ ਹੈਂਡ ਵਰਕ ਦੇ ਸੂਟ ਨੇ ਤੁਸੀਂ ਆ ਕੇ ਵੀ ਦੇਖ ਸਕਦੇ ਹੋ ਇਹ ਜੇ ਸਾਡੇ ਕੋਲ ਬਚੇ ਹੋਏ, ਪਰ ਉਸ ਤੋਂ ਪਹਿਲਾਂ ਤੁਸੀਂ ਕਾਲ ਜ਼ਰੂਰ ਕਰ ਲਿਓ ਸਾਡੇ ਕੋਲ ਅਗਰ ਰੈਡੀ ਹੋਏ ਸੂਟ, ਕਿਉਂਕਿ ਅਸੀਂ ਹੈਂਡ ਵਰਕ ਦਾ ਬਹੁਤ ਸਾਰਾ ਸਟਾਕ ਹੁਣ ਰੈਡੀ ਕਰਵਾ ਰਹੇ ਹਾਂ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਬੁਕਿੰਗ ਲਈ ਨੰਬਰ ਹੋਊਗਾ eight two eight three eight two eight three eight one number ਆ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ ਜੀ। ਕਲੈਕਸ਼ਨ ਬਹੁਤ ਸੋਹਣੀ ਸੋਹਣੀ ਜੀ ਆ, ਅਲੱਗ ਜਿਹੀ ਲੁੱਕ ਦੇ ਤੁਹਾਨੂੰ ਸੂਟ ਦੇਵਾਂਗੇ ਅਸੀਂ ਅੱਜ ਸਾਰੇ। ਇਹ ਹੈਗਾ ਜੀ ਬਹੁਤ ਪਿਆਰਾ ਜਿਹਾ ਸਟੱਫ, ਬਹੁਤ ਸੋਹਣਾ ਸੂਟ ਹੈ। ਇਹਨਾਂ ਨੂੰ ਅਸੀਂ ਸਲਵਾਰ ਦੇ ਪੌਂਚੇ ਵਰਕ ਨਾਲ ਬਣਵਾਇਆ ਸੂਟ ਨੂੰ ਇਹ, ਤੇ ਅਲੱਗ ਜਿਹੀ ਲੁੱਕ ਦੇ ਸੂਟ ਤੁਹਾਨੂੰ ਦਵਾਂਗੇ ਅਸੀਂ ਅੱਜ ਦੀ ਵੀਡੀਓ 'ਚ। ਇਹ ਹੈਗਾ ਜੀ ਆਪਣਾ ਫਰਸਟ ਸੂਟ, ਗੋਟਾ ਪੱਤੀ ਦੇ ਨਾਲ ਰਹੇਗਾ। ਇਸ ਦਾ ਨੈਕ ਵਰਕ ਹੋਇਆ ਵਾ ਜਿਹੜਾ ਦਬਕੇ ਦਾ ਕੰਮ ਹੈ ਜੀ, ਤੇ ਬਾਕੀ ਪੈਚ ਵਰਕ ਹੋਇਆ ਵਾ ਇਸ ਤੇ। ਸਾਰੇ ਫਰੰਟ ਦੇ ਵਿੱਚ ਬੂਟੀ ਰਹੂਗੀ, ਨੈਕ ਤੇ ਵਰਕ ਆ ਤੇ ਇਸ ਦੀ ਬਾਜੂ ਤੇ ਵਰਕ ਹੈ ਜੀ। ਠੀਕ ਹੈ, ਇਹਦੇ ਨਾਲ ਅਸੀਂ ਰੈਡੀ ਕੀਤੀ ਹੈ ਸਲਵਾਰ, ਕਰੇਪ ਦੀ ਸਲਵਾਰ ਹੈ ਜੀ। ਸਲਵਾਰ ਦੇ ਪੌਂਚਿਆਂ ਤੇ ਅਸੀਂ ਪੈਚ ਵਰਕ ਕੀਤਾ। ਇਹਦੀ ਤੁਸੀਂ ਪੈਂਟ ਵੀ ਬਣਾ ਸਕਦੇ ਹੋ ਤੇ ਸਲਵਾਰ ਵੀ ਬਣਵਾ ਸਕਦੇ ਹੋ। ਇਹਨਾਂ ਦੇ ਨਾਲ ਅਸੀਂ ਲਗਾਏ ਨੇ ਜੀ ਕੰਟਰਾਸਟ ਦੁਪੱਟੇ। ਦੁਪੱਟੇ ਰਹਿਣਗੇ ਔਰਗੈਂਜ਼ਾ ਲਾਈਨਿੰਗ ਦੇ ਵਿੱਚ, ਬਿਲਕੁਲ ਨਵਾਂ ਸਟੱਫ ਦੇ ਉੱਪਰ। ਲੰਮੇ ਚੌੜੇ ਦੁਪੱਟੇ ਮਿਲਣਗੇ, ਫੋਰ ਸਾਈਡ ਬੇਲ ਹੈ ਜੀ, ਤੇ ਸਾਰੇ ਦੁਪੱਟੇ 'ਚ ਰਹੇਗੀ ਬੂਟੀ। ਇੱਦਾਂ ਰਹਿਣਗੇ ਕੰਟਰਾਸਟ ਲੁੱਕ ਵਿੱਚ ਇਹਨਾਂ ਦੇ ਦੁਪੱਟੇ। ਠੀਕ ਹੈ ਜੀ, ਇਹ ਬਾਟਮ ਹੋ ਗਈ ਆਪਣੀ ਤੇ ਹੋ ਗਈ ਸ਼ਰਟ, ਇਹ ਹੈਗੇ ਆ ਦੁਪੱਟਾ ਹੋ ਗਿਆ। ਤੇ ਪ੍ਰਾਈਸ ਰਹੂਗਾ ਜੀ ਬਹੱਤਰ ਸੌ ਇਹਨਾਂ ਸੂਟਾਂ ਦਾ। ਬਹੱਤਰ ਸੌ ਦਾ ਸੂਟ ਆ, ਸ਼ਿਪਿੰਗ ਚਾਰਜੇਸ ਅਲੱਗ ਤੋਂ ਨੇ। ਇਹਨਾਂ ਦੇ ਵਿੱਚ ਅਸੀਂ ਕਲਰ ਰੈਡੀ ਕਰਵਾਏ ਨੇ ਜੀ। ਇਹ ਹੈਗਾ ਸੈਕਿੰਡ ਕਲਰ। ਠੀਕ ਹੈ, ਖੁੱਲਿਆ ਵਾ ਪੀਸ ਤੁਸੀਂ ਦੇਖ ਹੀ ਲਿਆ, ਤੁਹਾਨੂੰ ਕਲਰ ਆਪਸ਼ਨ ਦੇ ਦਿੰਦੇ ਇਹਨਾਂ ਦੇ ਵਿੱਚ। ਤੇ ਇਹ ਹੈਗਾ ਇਹਨਾਂ ਦਾ ਕੰਟਰਾਸਟ ਦੁਪੱਟਾ। ਠੀਕ ਹੈ, ਥਰਡ ਕਲਰ ਦੇ ਦਿੰਦੇ ਆ ਜੀ। ਕਲਰ ਇੱਕ ਤੋਂ ਇੱਕ ਨੇ, ਜਿਹੜਾ ਵੀ ਤੁਸੀਂ ਕਲਰ ਦੇਖੋਗੇ ਉਹੀ ਕਲਰ ਬਹੁਤ ਜੱਚਦਾ ਹੈ। ਇਹ ਹੈਗਾ ਇਹਦਾ ਥਰਡ ਕਲਰ, ਪ੍ਰੋਪਰ ਵਰਕ ਰਹੇਗਾ ਦੁਪੱਟੇ ਦੇ ਫੋਰ ਸਾਈਡ, ਗੋਟਾ ਪੱਤੀ ਕਟਦਾਣੀ ਦਾ ਕੰਮ ਰਹੂਗਾ ਜੀ। ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਅਸੀਂ ਦਿੰਨੇ ਆ ਇਹ ਗ੍ਰੇ ਸਟੋਨ ਦੇ ਉੱਪਰ। ਠੀਕ ਹੈ, ਗੋਲਡਨ ਗ੍ਰੇ ਕਲਰ ਇਹ, ਤੇ ਗ੍ਰੇ ਕਲਰ ਦੀ ਇਹਦੀ ਬਾਟਮ ਇਹ ਮਾਊਸ ਗ੍ਰੇ ਜਾਂ ਬਹੁਤ ਸੋਹਣਾ ਸ਼ੇਡ ਆ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਠੀਕ ਹੈ, ਠੀਕ ਹੈ ਜੀ। ਬਹੱਤਰ ਸੌ ਵਿੱਚ ਜਿਹੜਾ ਮੈਂ ਤੁਹਾਨੂੰ ਇਹ ਸਟੱਫ ਦਿਖਾਇਆ ਜੀ, ਇਹ ਹੈਗਾ ਸ਼ਿਮਰ ਦੇ ਉੱਪਰ, ਤੇ ਇੱਕ ਸਟੱਫ ਤੁਹਾਨੂੰ ਮੈਂ ਹੋਰ ਦਿੰਨੀ ਆ, ਇਹ ਹੈਗਾ ਜੀ ਬਨਾਰਸੀ ਦੇ ਉੱਪਰ। ਇਹ ਹੈਗੀ ਇਹਦਾ ਬਨਾਰਸੀ ਲਾਈਨਿੰਗ, ਠੀਕ ਹੈ। ਸਾਰੀ ਸ਼ਰਟ ਦੇ ਵਿੱਚ ਡਿਜ਼ਾਈਨਿੰਗ ਸੇਮ ਕਰਾਈ ਹੈ, ਜਸਟ ਅਸੀਂ ਇਹਦਾ ਸਟੱਫ ਚੇਂਜ ਕੀਤਾ ਜੀ। ਇੱਕ ਸੂਟ ਮੈਂ ਤੁਹਾਨੂੰ ਇਹ ਵੀ ਖੋਲ ਕੇ ਦਿਖਾਈ ਦਿੰਨੀ ਆ, ਤੁਸੀਂ ਜਿਹੜੇ ਵੀ ਸਟੱਫ ਦੇ ਉੱਪਰ ਇਹ ਡਿਜ਼ਾਈਨ ਲੈਣਾ ਉਹ ਲੈ ਸਕਦੇ ਹੋ। ਇਹ ਹੈਗਾ ਜੀ ਮਸਟਰਡ ਗੋਲਡਨ ਦੇ ਨਾਲ ਅਸੀਂ ਗ੍ਰੇ ਕਲਰ ਰੈਡੀ ਕਰਵਾਇਆ। ਕਲਰ ਆਪਸ਼ਨ ਸਿਮਿਲਰ ਜੀ ਆ ਜਾਏਗੀ, ਜਸਟ ਜਿਹੜੇ ਇਹਨਾਂ ਦੀ ਬਰੋਕੇਟ ਦੀ ਸ਼ਰਟ ਹੈ ਇਹ ਚੇਂਜ ਹੋ ਜਾਏਗੀ ਸਟੱਫ। ਇਹ ਬਰੋਕੇਟ ਦਾ ਸਟੱਫ ਆ ਤੇ ਸਲਵਾਰ ਸੇਮ ਹੀ ਰਹੇਗੀ ਜੀ ਕਰੇਪ ਦੇ ਉੱਪਰ, ਠੀਕ ਹੈ। ਤੇ ਦੁਪੱਟਾ ਅਸੀਂ ਇਹਦੇ ਨਾਲ ਪਲੇਨ ਔਰਗੈਂਜ਼ਾ ਦਾ ਲਗਾਇਆ, ਪਹਿਲੇ ਨਾਲ ਅਸੀਂ ਲਗਾਇਆ ਸੀਗਾ ਜੀ ਲਾਈਨਿੰਗ ਔਰਗੈਂਜ਼ਾ ਦਾ। ਇਹ ਟਿਸ਼ੂ ਔਰਗੈਂਜ਼ਾ ਦਾ ਦੁਪੱਟਾ, ਡਿਜ਼ਾਈਨਿੰਗ ਸੇਮ ਆ, ਸਿਰਫ ਸਟੱਫ ਚੇਂਜ ਕੀਤਾ, ਪ੍ਰਾਈਸ ਸੇਮ ਹੈ ਜੀ। ਬਹੱਤਰ ਸੌ ਦਾ ਸੂਟ ਆ। ਕਲਰ ਆਪਸ਼ਨ ਦੇਖ ਲਓ, ਜਿਹੜੀ ਇਹਨਾਂ ਦਾ ਸ਼ਰਟ ਦਾ ਵੇਸ ਆ ਉਸ ਕਲਰ ਸੇਮ ਰਹੇਗਾ ਗ੍ਰੇ ਸਟੋਨ ਦੇ ਉੱਪਰ, ਤੇ ਇਹਨਾਂ ਦਾ ਜਿਹੜਾ ਸਲਵਾਰਾਂ ਦਾ ਕਲਰ ਆ ਉਹ ਵੀ ਸੇਮ ਰਹੇਗਾ ਜੀ ਗ੍ਰੇ ਟੋਨ ਦੇ ਉੱਪਰ, ਠੀਕ ਹੈ। ਸਿਰਫ ਦੁਪੱਟੇ ਦਾ ਪੈਚ ਦਾ ਫਰਕ ਪੈ ਜਾਏਗਾ। ਇਹਦੇ ਨਾਲ ਇਹ ਦੁਪੱਟਾ ਰਹੇਗਾ, ਇਹਦੀ ਵੀ ਸਲਵਾਰ ਗ੍ਰੇ ਕਲਰ ਦੀ ਰਹੇਗੀ ਜੀ, ਇਹਦੇ ਨਾਲ ਇਹ ਪਰਪਲ ਕਲਰ ਦਾ ਦੁਪੱਟਾ ਰਹਿ ਜਾਏਗਾ। ਜਿਹੜੇ ਕਲਰ ਦਾ ਪੈਚ ਆ ਉਸ ਕਲਰ ਦਾ ਇਹਨਾਂ ਦੇ ਨਾਲ ਦੁਪੱਟਾ ਹੋ ਜਾਏਗਾ। ਗ੍ਰੇ ਦੇ ਵਿੱਚ ਤੁਹਾਨੂੰ ਤਿੰਨ ਕਲਰ ਦੇ ਨਾਲ ਦੁਪੱਟੇ ਆਪਸ਼ਨ ਮਿਲ ਰਹੀ ਹੈ, ਅਲੱਗ-ਅਲੱਗ ਕੰਟਰਾਸਟ। ਬਹੱਤਰ ਸੌ ਹੈਗਾ ਪ੍ਰਾਈਸ ਸੂਟ ਦਾ। ਇਹ ਹੈਗਾ ਜੀ ਅੱਜ ਦਾ ਆਪਣਾ ਹਾਈਐਸਟ ਪ੍ਰਾਈਸ ਦਾ ਸੂਟ, ਦਬਕੇ ਦੇ ਨਾਲ ਬਣਿਆ ਹੋਇਆ, ਗਲਾਸ ਟਿਸ਼ੂ ਦੇ ਉੱਪਰ ਸੂਟ ਬਣਿਆ ਹੋਇਆ ਜੀ ਇਹ, ਠੀਕ ਹੈ। ਗਲਾਸ ਟਿਸ਼ੂ ਦਾ ਸਟੱਫ ਆ, ਕਲਰ ਆਪਸ਼ਨ ਬਹੁਤ ਸੋਹਣੀ ਹੈ, ਅੱਜ ਕੱਲ੍ਹ ਟ੍ਰੈਂਡਿੰਗ ਕਲਰ ਹੈ ਇਹ ਵਾਲਾ ਸ਼ੇਡ ਆ ਜਿਹੜਾ, ਠੀਕ ਹੈ। ਬਾਜੂ ਵੀ ਹੈਵੀ ਦੇ ਵਿੱਚ ਹੈ, ਦਬਕੇ ਵਰਕ ਦੇ ਨਾਲ ਹੈ ਜੀ ਸੂਟ। ਦੇਖੋ, ਇਹਦੇ ਨਾਲ ਅਸੀਂ ਤੁਹਾਨੂੰ ਦੇ ਰਹੇ ਹਾਂ ਜੀ ਕਰੇਪ ਦੀ ਸਲਵਾਰ ਤਿੰਨ ਮੀਟਰ ਦੀ, ਤੁਹਾਡੀ ਚੁਆਇਸ ਆ, ਤੁਸੀਂ ਲਹਿੰਗਾ, ਗਰਾਰਾ, ਸ਼ਰਾਰਾ, ਸਲਵਾਰ ਕੁਛ ਮਰਜ਼ੀ ਬਣਾ ਸਕਦੇ ਹੋ। ਤੇ ਇਹ ਹੈਗਾ ਜੀ ਇਹਦਾ ਫੋਰ ਸਾਈਡਡ ਵਿਦ ਲੇਸ ਦੇ ਨਾਲ ਤੇ ਸਾਰੇ ਦੇ ਵਿੱਚ ਬੂਟੀ ਨਾਲ, ਗਲਾਸ ਟਿਸ਼ੂ ਦਾ ਹੀ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ। ਪ੍ਰਾਈਸ ਹੈਗਾ ਇਹ ਸੂਟ ਦਾ ਬਾਰਾਂ ਹਜ਼ਾਰ, ਬਾਰਾਂ ਹਜ਼ਾਰ ਹੈਗਾ ਜੀ ਪ੍ਰਾਈਸ। ਗਲਾਸ ਟਿਸ਼ੂ ਦੇ ਉੱਪਰ ਸਟੱਫ ਆ, ਕਲਰ ਹੈਗਾ ਇਹਦੇ ਵਿੱਚ ਯੈਲੋ, ਇਹ ਨਾ ਜਿੱਦਾਂ ਔਰੇਂਜ ਯੈਲੋ ਜਿਹਾ ਹੁੰਦਾ ਉਹ ਵਾਲਾ ਕਲਰ ਆ, ਬਹੁਤ ਪਿਆਰਾ ਜਿਹਾ ਸ਼ੇਡ ਆ। ਇੱਕ ਤੁਹਾਨੂੰ ਮਿਲ ਜਾਏਗਾ ਜੀ ਇਹ ਵਾਲਾ ਕਲਰ, ਇਹ ਕਲਰ ਹੈਗਾ ਜਿਹੜਾ ਰੋਜ਼ ਪਿੰਕ ਗੁਲਾਬੀ ਜਾਂ ਗੁਲਾਬ ਹੁੰਦਾ ਉਹ ਵਾਲਾ ਕਲਰ, ਠੀਕ ਹੈ। ਇੱਕ ਹੈਗਾ ਇਹਦੇ ਵਿੱਚ ਔਰੇਂਜ ਸ਼ੇਡ, ਇਹਦੇ ਨਾਲ ਔਰੇਂਜ ਕਲਰ ਦੀ ਸਲਵਾਰ ਆ। ਇਹ ਇਹਦੇ ਬਰਾਈਟ ਚਾਰਟ ਰਹੇਗਾ ਜੀ ਸਾਰਾ ਹੀ ਇਹਦੇ ਵਿੱਚ ਜਿਹੜਾ ਇਹ ਡਿਜ਼ਾਈਨ ਆ। ਪ੍ਰਾਈਸ ਬਾਰਾਂ ਹਜ਼ਾਰ ਦੇ ਵਿੱਚ ਆ, ਸ਼ਿਪਿੰਗ ਚਾਰजेस ਅਲੱਗ ਤੋਂ ਰਹਿਣਗੇ।
ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ ਬਹੁਤ ਸੋਹਣੇ ਸਟੱਫ ਦੇ ਉੱਪਰ ਹੈ ਜੀ ਇਹ ਵਾਲਾ ਸੂਟ ਤੇ ਕਟਦਾਣੇ ਦਾ Havey Work ਕੀਤਾ ਹੋਇਆ ਸੂਟ ਦੇ ਉੱਪਰ। ਇੱਦਾਂ ਰਹੇਗੀ ਜੀ ਸ਼ਰਟ ਫਰੰਟ ਪੈਨਲ ਦੇ ਨਾਲ, ਸੈਂਟਰ ਪੈਨਲ ਆ ਸਾਰਾ ਬਹੁਤ ਸੋਹਣਾ ਬਣਿਆ ਹੋਇਆ, ਨੈਕ ਨਹੀਂ ਬਣਿਆ ਹੋਇਆ, ਤੁਸੀਂ ਸੂਟ ਦੀ ਉੱਪਰੋਂ ਕਟਿੰਗ ਵੀ ਕਰ ਸਕਦੇ ਹੋ। ਬਾਜੂ ਤੇ ਵੀ ਬਹੁਤ ਪਿਆਰਾ ਜਿਹਾ ਵਰਕ ਆ, ਠੀਕ ਹੈ। ਇਹ ਸ਼ਰਟ ਹੈ ਜੀ ਕਾਫੀ ਸੌਫਟ ਸਟੱਫ ਦੇ ਉੱਪਰ ਇਹ ਸ਼ਿਮਰ ਹੈ ਜਿਹੜੀ, ਤੇ ਕਰੇਪ ਦੀ ਹੈਗੀ ਆ ਸਲਵਾਰ, ਤੇ ਇਹਦੇ ਨਾਲ ਅਸੀਂ ਚਨੌਨ ਸ਼ਿਫੋਨ ਦਾ ਦੁਪੱਟਾ ਲਗਾਇਆ ਕਿਉਂਕਿ ਹਰੇਕ ਏਜ ਵਾਸਤੇ ਸੂਟ ਆ ਜਾਏਗਾ ਇਹ। ਫੋਰ ਸਾਈਡ ਬੇਲ ਦੇ ਨਾਲ ਚਨੌਨ ਸ਼ਿਫੋਨ ਦਾ ਦੁਪੱਟਾ, ਠੀਕ ਹੈ ਜੀ। ਪਚਾਨਵੇਂ ਸੌ ਹੈਗਾ ਜੀ ਇਹ ਸੂਟ ਦਾ ਪ੍ਰਾਈਸ, ਪਚਾਨਵੇਂ ਸੌ ਦਾ ਸੂਟ ਆ। ਕਲਰ ਆਪਸ਼ਨ ਬਹੁਤ ਪਿਆਰੀ ਹੈ, ਇੱਕ ਤੋਂ ਇੱਕ ਸੂਟ ਰਹਿਣਗੇ ਜੀ ਸਾਰੇ। ਇਹ ਹੈਗਾ ਫਰੋਜ਼ੀ ਕਲਰ, ਠੀਕ ਹੈ। ਇਹ ਹੈਗਾ ਜੀ ਇਹਦਾ ਦੁਪੱਟਾ। ਕਲਰ ਬਹੁਤ ਸੋਹਣੇ ਆ ਸਾਰੇ ਸੂਟਾਂ ਦੇ। ਜਿਹੜਾ ਵਿੱਚ ਅਸੀਂ ਕਟਦਾਣਾ ਲਗਾਇਆ ਹੋਇਆ ਉਹ ਕੰਟਰਾਸਟ ਬਣਾ ਕੇ ਲਗਾਇਆ ਹੋਇਆ, ਬਹੁਤ ਸੋਹਣਾ ਖਿੜ ਰਿਹਾ ਸਾਰੇ ਸੂਟਾਂ ਦੇ ਉੱਪਰ। ਇਹ ਹੈਗਾ ਜੀ ਆਪਣਾ ਬਹੁਤ ਪਿਆਰਾ ਜਿਹਾ ਟ੍ਰੈਂਡਿੰਗ ਕਲਰ, ਤੇ ਇੱਕ ਇਹਦੇ ਵਿੱਚ ਤੁਹਾਨੂੰ ਦੇਵਾਂਗੇ ਅਸੀਂ ਇਹ ਰਸਟ ਕਲਰ। ਸਾਰੇ ਕਲਰ ਇੱਕ ਤੋਂ ਇੱਕ ਨੇ ਤੇ ਪਚਾਨਵੇਂ ਸੌ ਹੈਗਾ ਜੀ ਇਹਨਾਂ ਸੂਟਾਂ ਦਾ ਪ੍ਰਾਈਸ। Havey Work ਆ, ਕੰਮ ਬਰੀਕੀ ਦਾ ਕੀਤਾ ਹੋਇਆ, ਬਿਲਕੁਲ ਬਰੀਕੀ ਕੰਮ ਹੈ ਜੀ ਇਸ ਦੇ ਉੱਪਰ। ਨੈਕਸਟ ਆਪਸ਼ਨ ਜਿਹੜੀ ਅਸੀਂ ਲੈ ਕੇ ਆਏ ਹਾਂ ਇਹ ਗਲਾਸ ਟਿਸ਼ੂ ਤੇ ਹੀ ਰਹੇਗੀ ਜੀ, ਪਰ ਇਹ ਹੈਗਾ ਸਾਰਾ ਲਾਈਟ ਚਾਰਟ ਤੇ ਬਹੁਤ ਪਿਆਰਾ ਸੂਟ ਹੈ ਇਹ। ਇਹ ਤੁਹਾਨੂੰ ਅਸੀਂ ਅਲੱਗ ਲੁੱਕ 'ਚ ਦੇਵਾਂਗੇ ਥੋੜਾ ਜਿਹਾ ਸੂਟ, ਮੈਂ ਤੁਹਾਨੂੰ ਦਿਖਾਉਂਦੀ ਹਾਂ ਅਲੱਗ ਕਿੱਦਾਂ ਹੋਏਗਾ। ਦੇਖੋ ਜਦੋਂ ਇਹਦੇ ਨੀਚੇ ਲਾਈਨਿੰਗ ਲੱਗ ਜਾਏਗੀ ਸ਼ਾਇਦ ਤੁਹਾਨੂੰ ਵੀਡੀਓ 'ਚ ਨਾ ਸ਼ੋ ਹੁੰਦਾ ਹੋਵੇ। ਜਿਹੜਾ ਇਹਦਾ ਪ੍ਰਿੰਟ ਆ ਉਹ ਸੈਲਫ ਪ੍ਰਿੰਟ ਆ, ਹਲਕਾ ਹਲਕਾ ਵਿੱਚ ਨਾ ਸ਼ਾਈਨ ਆ ਰਹੀ ਆ, ਮਲਟੀ ਜਿਹਾ ਕਲਰ ਦਿਖਦਾ ਹੋਏਗਾ ਸ਼ਾਇਦ ਤੁਹਾਨੂੰ ਕਿਤੇ ਨਾ ਕਿਤੇ, ਹਲਕੀ ਜਿਹੀ ਸ਼ਾਈਨ ਆ ਜੀ। ਤੇ ਇਹ ਹੈਗਾ ਜੀ ਇਸ ਸਟੱਫ ਦੇ ਉੱਪਰ ਅਸੀਂ ਵਰਕ ਕਰਵਾਇਆ, ਗਲਾਸ ਟਿਸ਼ੂ ਆ, ਸੈਂਟਰ ਪੈਨਲ ਦੇ ਨਾਲ ਬਹੁਤ ਸੋਹਣਾ ਸੂਟ ਹੈ। ਜਦੋਂ ਇਹ ਦੇਖੋ ਤੁਸੀਂ ਖੁਦ ਦੇਖੋ ਬਣੇਗਾ ਸੂਟ ਤੇ ਇਹਦੀ ਲੁੱਕ ਕਿੰਨੀ ਪਿਆਰੀ ਆਏਗੀ। ਨੀਚੇ ਤੋਂ ਘੇਰਾ ਇਹਦਾ ਇੱਕਦਮ ਖੁੱਲ ਰਿਹਾ ਸੂਟ ਦਾ। ਇਹਨੂੰ ਤੁਸੀਂ ਜਿਨ੍ਹਾਂ ਦੇ ਥੋੜੇ ਪਤਲੇ ਨੇ ਉਹ ਇਹਨੂੰ ਏ ਲਾਈਨ 'ਚ ਬਣਾਉਣਗੇ ਤਾਂ ਸੂਟ ਬਹੁਤ ਸੋਹਣਾ ਲੱਗੇਗਾ ਬਣਿਆ ਹੋਇਆ। ਕਰੇਪ ਦੀ ਸਲਵਾਰ ਆ ਤੇ ਔਰਗੈਂਜ਼ਾ ਦਾ ਰਹੇਗਾ ਜੀ ਇਹ ਸੂਟ ਦੇ ਨਾਲ ਦੁਪੱਟਾ, ਐਦਾਂ ਫੋਰ ਸਾਈਡ ਵਰਕ ਦੇ ਨਾਲ ਸਾਰੇ ਦੇ ਵਿੱਚ ਵਰਕ ਹੈ ਬਹੁਤ ਸੋਹਣਾ। ਤੇ ਨੌਂ ਹਜ਼ਾਰ ਹੈਗਾ ਜੀ ਪ੍ਰਾਈਸ। ਕਲਰ ਆਪਸ਼ਨ ਸਾਰੇ ਲਾਈਟ ਸ਼ੇਡ ਰਹਿਣਗੇ। ਇਹ ਦੇਖੋ ਮਲਟੀ ਮਲਟੀ ਕਲਰ ਦਾ ਇਹਦੇ ਵਿੱਚ ਤੁਹਾਨੂੰ ਭੜਕ ਪੈਂਦੀ ਹੋਏਗੀ।
ਬਹੁਤ ਪਿਆਰੇ ਸੂਟ ਨੇ। ਗ੍ਰੇਸ਼ ਕਲਰ ਤੇ ਇੱਕ ਤੁਹਾਨੂੰ ਸ਼ੇਡ ਇਹ ਵੀ ਬਹੁਤ ਸੋਹਣਾ ਜਿਹਾ ਮਿਲ ਜਾਏਗਾ। ਚਾਰ ਕਲਰ ਨੇ। ਨੌਂ ਹਜ਼ਾਰ ਹੈਗਾ ਜੀ ਇਹ ਸੂਟਾਂ ਦਾ ਪ੍ਰਾਈਸ। ਦਬਕੇ ਦੇ ਉੱਪਰ ਸੂਟ ਰੈਡੀ ਕਰਵਾਇਆ। ਕਲਰ ਹੈਗਾ ਜੀ ਰਸਟੀ ਮੈਰੂਨ, ਸਟੱਫ ਹੈਗਾ ਗਲਾਸ ਟਿਸ਼ੂ ਦੇ ਉੱਪਰ। ਬਹੁਤ ਸੋਹਣਾ ਸੂਟ ਹੈ ਵੀ। ਇਹਦਾ ਘੇਰਾ ਹੈਵੀ ਆ, ਠੀਕ ਹੈ ਜੀ। ਉੱਪਰ ਤੱਕ ਬੂਟੀ ਜਾਂਦੀ ਹੈ, ਬਾਜੂ ਵੀ ਹੈਵੀ ਨੇ। ਇਹ ਬਣਿਆ ਹੋਇਆ ਇਹਦਾ ਹੈਵੀ ਚ ਘੇਰਾ। ਅਗਰ ਕਿਸੇ ਨੇ ਆਨੰਦ ਕਾਰਜਾਂ ਵਾਸਤੇ ਪਾਣਾ ਤਾਂ ਉਹ ਵੀ ਪਾ ਸਕਦੇ ਨੇ, ਕਿਉਂਕਿ ਇਦਾਂ ਦੇ ਸੂਟ ਫਿਰ ਬਾਅਦ ਚੋਂ ਵੀ ਤੁਸੀਂ ਤੁਹਾਡੇ ਯੂਜ਼ ਵਿੱਚ ਆ ਜਾਂਦੇ ਆ। ਬਹੁਤ ਹੈਵੀ ਵੀ ਨਹੀਂ ਹੈਗਾ ਤੇ ਫੰਕਸ਼ਨਲ ਜਿਹਾ ਸੂਟ ਆ। ਦੁਪੱਟੇ ਨੂੰ ਤੁਸੀਂ ਹੈਵੀ ਕਰਵਾ ਸਕਦੇ ਹੋ ਗੋਟਾ ਲੇਸ ਵਗੈਰਾ ਲੈ ਕੇ ਜਾਂ ਐਕਸਟਰਾ ਦੁਪੱਟਾ ਲੈ ਕੇ, ਠੀਕ ਹੈ। ਪਚਾਨਵੇਂ ਸੌ ਹੈਗਾ ਇਹ ਸੂਟ ਦਾ ਪ੍ਰਾਈਸ, ਪਚਾਨਵੇਂ ਸੌ ਦਾ ਸੂਟ ਆ। ਇਹਦੇ ਵਿੱਚ ਕਲਰ ਮਹਿੰਦੀ, ਇਹ ਬਹੁਤ ਪਿਆਰਾ ਮੂਵਿਸ਼ ਕਲਰ ਹੈ ਜੀ, ਬਹੁਤ ਸੋਹਣਾ ਸ਼ੇਡ ਆ। ਕਲਰ ਬਹੁਤ ਸੋਹਣੇ ਇਹਦੇ ਸਾਰੇ। ਇਹ 'ਚ ਕਾਫੀ ਸਾਰੇ ਕਲਰ ਦਵਾਂਗੇ ਅਸੀਂ ਤੁਹਾਨੂੰ। ਤੇ ਇੱਕ ਕਲਰ ਆ ਜਾਏਗਾ ਇਹ ਨਾ ਫਰੋਜ਼ੀ ਆ, ਬਿਲਕੁਲ ਨਵਾਂ ਜਿਹਾ ਸ਼ੇਡ ਆ, ਪੀਕੌਕ ਜੀ ਟੋਨ ਤੇ ਆ ਜਾਂਦਾ। ਇੱਕ ਕਲਰ ਤੁਹਾਨੂੰ ਇਹ 'ਚ ਅਸੀਂ ਮਾਊਸ ਮਾਊਸ ਕਲਰ ਦਵਾਂਗੇ, ਠੀਕ ਹੈ। ਇਹ ਮਾਊਸ ਸ਼ੇਡ ਆ ਗਿਆ ਜੀ। ਇੱਕ ਆ ਗਿਆ ਇਹ ਵਾਈਨ ਜਿਹਾ ਸ਼ੇਡ ਆ, ਪਰਪਲ ਵਾਈਨ। ਕਲਰ ਛੇ ਨੇ, ਛੇ ਦੇ ਛੇ ਹੀ ਕਲਰ ਬਹੁਤ ਸੋਹਣੇ ਆ। ਪਚਾਨਵੇਂ ਸੌ ਹੈਗਾ ਇਹਨਾਂ ਸੂਟਾਂ ਦਾ ਪ੍ਰਾਈਸ, ਠੀਕ ਹੈ ਜੀ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸੂਟ ਕਿੱਦਾਂ ਲੱਗੇ, ਤੇ ਜੋ ਵੀ ਸੂਟ ਪਸੰਦ ਹੈ ਤੁਸੀਂ ਮੇਰੇ ਨੰਬਰ ਤੇ ਉਸਦੀ ਪਿਕ ਸੈਂਡ ਕਰਕੇ ਆਪਣਾ ਸੂਟ ਪੇਮੈਂਟ ਕਰਕੇ ਕਨਫਰਮ ਕਰਵਾ ਸਕਦੇ ਹੋ। ਵੀਡੀਓ ਦੇਖਣ ਲਈ thank you so much.